ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਬਲਵਿੰਦਰ ਕੌਰ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮਹਿਫਿਲ ਮੀਡੀਆ ਦਾ, ਜਿਨ੍ਹਾਂ ਨੇ ਕਿ ਬਹੁਤ ਵਧੀਆ ਉਪਰਾਲਾ ਕਰਕੇ ਹਰ ਇੱਕ ਵਰਗ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਹੈ, ਜਿਸ ਵਿੱਚ ਮੈਂ ਆਡੀਸ਼ਨ ਦੇ ਕੇ, ਆਪਣੀ ਪਰਫਾਰਮੈਂਸ ਦੇ ਕੇ ਸੈਮੀ ਫਾਈਨਲ ਵਿੱਚ ਜਗ੍ਹਾ ਬਣਾਈ ਸੀ। ਸੈਮੀ ਫਾਈਨਲ ਵਿੱਚ ਮੈਂ ਆਪਣੀ ਪਰਫਾਰਮੈਂਸ ਦੇ ਕੇ ਤੇ ਕੈਨੇਡਾ ਦੀ ਧਰਤੀ ਤੇ ਜਗ੍ਹਾ ਬਣਾਈ ਹੈ। ਸੋ ਅਸੀਂ ਆ ਰਹੇ ਹਾਂ ਮਹੀਨਾ ਅਗਸਤ, ਸ਼ਹਿਰ ਟੋਰਾਂਟੋ ਵਿੱਚ ਰੌਣਕਾਂ ਲਾਉਣ ਵਾਸਤੇ ਸਾਰੀ ਸਾਡੀ ਟੀਮ, ਜਿਸ ਵਿੱਚ ਅਸੀਂ ਗਿੱਧਾ, ਭੰਗੜਾ, ਘੋੜੀਆਂ, ਸੁਹਾਗ, ਬੋਲੀਆਂ, ਸਿੱਠਣੀਆਂ, ਸਪੈਸ਼ਲ ਤੌਰ ਤੇ ਅਸੀਂ ਲੈ ਕੇ ਆ ਰਹੇ ਹਾਂ ਕਾਮੇਡੀ, ਜਿਸ ਵਿੱਚ ਅਸੀਂ ਕਾਮੇਡੀ ਦੇ ਵਿੱਚ ਹਾਸਿਆਂ ਦੀਆਂ ਪਟਾਰੀਆਂ ਲੈ ਕੇ ਆ ਰਹੇ ਹਾਂ, ਜਿਸ ਵਿੱਚ ਤੁਹਾਨੂੰ ਹਸਾ ਹਸਾ ਕੇ ਢਿੱਡੀਂ ਪਾ ਦੇਵਾਂਗੇ ਪੀੜਾਂ ਤੇ ਮੇਲੇ ਦੀਆਂ ਵੱਧ ਜਾਣਗੀਆਂ ਭੀੜਾਂ ਤੇ ਬਦਲ ਜਾਣਗੀਆਂ ਉਸ ਦਿਨ ਕਈਆਂ ਦੀਆਂ ਤਕਦੀਰਾਂ। ਸੋ ਕੈਨੇਡਾ ਸ਼ਹਿਰ, ਟੋਰਾਂਟੋ ਸ਼ਹਿਰ ਦੇ ਵਿੱਚ ਮੇਰੀ ਪਰਫਾਰਮੈਂਸ ਜੇ ਤੁਹਾਨੂੰ ਮੇਰੇ ਭੈਣਾਂ ਭਰਾਵਾਂ ਨੂੰ ਪਸੰਦ ਆਉਂਦੀ ਆ ਤੇ ਮੈਨੂੰ ਬਹੁਤ ਮਾਣ ਵਾਲੀ ਗੱਲ ਹੋਊਗੀ, ਕਿਉਂਕਿ ਜੇ ਮੇਰੀ ਪਰਫਾਰਮੈਂਸ ਪਸੰਦ ਆਉਂਦੀ ਆ ਤੇ ਟੋਰਾਂਟੋ ਸ਼ਹਿਰ ਦੇ ਆਉਣ ਵਾਲੇ ਇਸ ਮੇਲੇ ਦੇ ਵਿੱਚ ਬਣਾਂਗੀ ਮਿਸਿਜ ਪੰਜਾਬਣ ਮੈਂ। ਸੋ ਵੇਟ ਕਰੋ, ਮਹੀਨਾ ਅਗਸਤ, ਸ਼ਹਿਰ ਟੋਰਾਂਟੋ, ਆ ਰਹੇ ਹਾਂ ਬਹੁਤ ਜਲਦ ਤੁਹਾਨੂੰ ਤੁਹਾਡੇ ਸ਼ਹਿਰ ਦੇ ਵਿੱਚ ਰੌਣਕਾਂ ਲੈ ਕੇ ਤੇ ਸੱਭਿਆਚਾਰਕ ਦਾ ਖਜ਼ਾਨਾ ਲੈ ਕੇ ਜੀ। ਓਕੇ, ਬਾਏ ਟੋਰਾਂਟੋ ਵਾਲਿਓ, ਵੇਟ ਕਰੋ।